ਵੀ ਘਰਾਂ 'ਚ ਜਦੋਂ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ ਪਤਾ? ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਇਸ ਕੰਮ ਦੇ ਵਿੱਚ ਤਾਂ ਇਹ ਤੇ ਮਤਲਬ ਬ- ਬ-
ਇਹਨਾਂ ਦੇ ਵੀ ਲੱਗੇ ਜੀ ਪੰਦਰਾਂ ਸੋਲਾਂ, ਇਹਨਾਂ ਦੇ ਮਰਨ ਵਾਲੇ ਆ।
ਹਾਂ ਹਾਂ ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ। ਹਾਂ, ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਉਂ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ, ਸਿੱਧੀ ਜੀ ਗੱਲ ਆ Punjabi 'ਚ।
ਇੱਕ ਮੌਕਾ ਦੇ
ਹਾਂ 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 ਮੈਨੂੰ ਮੈਨੂੰ ਮਨਾ ਮਾਤਾ ਐ ਨਹੀਂ ਕਰਨਾ ਮੈਨੂੰ। ਹਾਂ, ਇਹ ਤੇ ਇਹ ਤੇ ਸਾਰੀ ਸਾਰੇ ਨਾ Punjab 'ਚ ਮਸ਼ਹੂਰ ਸੀ ਆ ਇੰਦਰਾ ਕੋਲ, ਪਤਾ ਨਾ ਤੁਹਾਨੂੰ? ਸੋ ਇਸ ਕਰਕੇ ਇਹਨੂੰ ਮ, ਸਾਨੂੰ ਰਿਪੋਰਟ ਆ ਜਾਣ ਦੋ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਆ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨਾਂ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ।
ਚਲਾ ਮੌਕਾ ਦੇ
ਮੈਂ ਕਰੂੰਗਾ।
ਸ਼ਿਕਾਇਤ ਨਹੀਂ
ਹਾਂ ਹਾਂ
ਇਹਦਾ ਵੀ ਕੁੱਟਦਾ
ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਬਾ ਉੱਥੇ ਛੱਡਤਾ ਵੀ ਆ ਤਾਂ ਮੈਂ ਤਾਂ
ਹਾਂ, ਚਲੋ ਮੈਂ ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂਗੇ ਕੋਈ ਨਾ ਕੋਈ। ਮੈਂ ਤੁਹਾਡਾ ਮੈਂ ਮੈਂ ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਰ ਜੀ, ਕੁਛ ਮਰਜ਼ੀ ਕਰ ਲੈਣ। ਅੱਗੇ ਤੋਂ ਮੁੜ ਕੇ ਉਹ ਸਜ਼ਾ ਸਾਨੂੰ ਲੱਗੂਗੀ।
ਚਲੋ ਮੈਂ ਕਰ ਆਹ ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ। ਹੈ ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ।
ਚਲੋ ਹੁਣ ਮੌਕਾ ਦੇ।
ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ। ਵੀ ਘਰਾਂ 'ਚ ਜਦੋਂ ਜਿਹਨੇ ਵੜਨਾ ਤੁਸੀਂ ਵੜ ਹੀ ਜਾਣਾ। ਕਿੰਨੇ ਬੱਚੇ ਮਰੇ ਆਪਣੇ ਕੋਟਕਪੂਰੇ ਪਤਾ? ਤੇ ਇਹ ਆਪਾਂ ਮਰਾਏ, ਆਪਾਂ ਮਰਾਏ ਆ ਇਹ ਆਪਾਂ, ਇਹ ਆਪ ਨਾਲ ਤੁਸੀਂ ਸਾਥ ਦੇ ਕੇ ਮਰਾਏ ਆ। ਔਰ ਇਸ ਇਸ ਕੰਮ ਦੇ ਵਿੱਚ ਤਾਂ ਇਹ ਤੇ ਮਤਲਬ ਬ- ਬ-
ਇਹਨਾਂ ਦੇ ਵੀ ਲੱਗੇ ਜੀ ਪੰਦਰਾਂ ਸੋਲਾਂ, ਇਹਨਾਂ ਦੇ ਮਰਨ ਵਾਲੇ ਆ।
ਹਾਂ ਹਾਂ ਇਹਨਾਂ ਦੇ ਆਪਦੇ ਵੀ ਲੱਗੇ ਹੋਏ ਆ। ਹਾਂ, ਤੇ ਇਹ ਬਖਸ਼ਣ ਵਾਲੀ ਗੱਲ ਨਹੀਂ ਗੀ। ਸੋ ਗੱਲ ਇਉਂ ਆ ਵੀ ਮੈਂ ਕਿਸੇ ਚਿੱਟਾ ਵੋਟਣ ਵਾਲੇ ਵੇਚਣ ਵਾਲੇ ਦੀ ਵੋਟ ਵੀ ਨਹੀਂ ਲੈਣੀ, ਸਿੱਧੀ ਜੀ ਗੱਲ ਆ Punjabi 'ਚ।
ਇੱਕ ਮੌਕਾ ਦੇ
ਹਾਂ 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 ਮੈਨੂੰ ਮੈਨੂੰ ਮਨਾ ਮਾਤਾ ਐ ਨਹੀਂ ਕਰਨਾ ਮੈਨੂੰ। ਹਾਂ, ਇਹ ਤੇ ਇਹ ਤੇ ਸਾਰੀ ਸਾਰੇ ਨਾ Punjab 'ਚ ਮਸ਼ਹੂਰ ਸੀ ਆ ਇੰਦਰਾ ਕੋਲ, ਪਤਾ ਨਾ ਤੁਹਾਨੂੰ? ਸੋ ਇਸ ਕਰਕੇ ਇਹਨੂੰ ਮ, ਸਾਨੂੰ ਰਿਪੋਰਟ ਆ ਜਾਣ ਦੋ ਵੀ ਬਿਲਕੁਲ ਖਤਮ ਹੋ ਗਿਆ, ਫੇਰ ਆਪਾਂ ਕੋਈ ਗੱਲ ਕਰਾਂਗੇ। ਬੱਚੇ ਮਰ ਗਏ, ਜਿਨ੍ਹਾਂ ਦੇ ਮਰ ਗਏ ਉਹਨਾਂ ਦਾ ਕੀ ਹਾਲ ਆ ਦੱਸੋ? ਆਉਣਗੇ ਵਾਪਸ ਕਿਤੇ? ਮਾਵਾਂ ਮਾਵਾਂ ਨੂੰ ਕੁੱਟਦੇ ਸੀ, ਮਾਵਾਂ ਨੂੰ ਕੰਨਾਂ ਕੰਨ ਪੱਟ ਕੇ ਲਿਆਉਂਦੇ ਸੀ ਮਾਵਾਂ ਦੇ, ਪਿਓਾਂ ਨੂੰ ਕੁੱਟਦੇ ਸੀ। ਸਾਰੀ ਸਾਰੀ ਜ਼ਮੀਨ ਘਰਾਂ ਦੇ ਚੁਗਾਠਾਂ ਪੱਟ ਕੇ ਵੇਚਤੀਆਂ, ਟੂਟੀਆਂ ਵੇਚਤੀਆਂ, ਆਟੇ ਵਾਲੀਆਂ ਭੜੋਲੀਆਂ ਵੇਚਤੀਆਂ। ਉਹ ਗਰੀਬ ਘਰਾਂ ਦੇ ਬੱਚੇ ਵਿਚਾਰੇ।
ਚਲਾ ਮੌਕਾ ਦੇ।
ਮੈਂ ਕਰੂੰਗਾ।
ਸ਼ਿਕਾਇਤ ਨਹੀਂ।
ਹਾਂ ਹਾਂ
ਇਹਦਾ ਵੀ ਕੁੱਟਦਾ
ਹਾਂ, ਤੇ ਤੇਰਾ ਵੀ ਕੁੱਟਦਾ ਨਾ ਤੈਨੂੰ?
ਮੈਨੂੰ ਕੁੱਟ ਮਾਰ ਕਰਦਾ।
ਕਿੱਥੇ ਆਉਣਾ?
ਉਹ ਬਾ ਉੱਥੇ ਛੱਡਦਾ ਵੀ ਆ ਤਾਂ ਸੈਂਟਰ ਸਿੱਟਿਆ
ਹਾਂ, ਚਲੋ ਮੈਂ ਮੈਂ ਰਿਪੋਰਟ ਲੈਣਾ, ਫਿਰ ਤੁਹਾਡੇ ਕਰਾਂ ਕੋਈ ਨਾ ਕੋਈ।
ਬਾਹਰ ਦੇ ਤਾਂ ਅੱਜ ਬਿਮਾਰੀ ਨਹੀਂ ਸੂਤ ਆਉਂਦੀ ਤੇ ਤਾਂ ਮਰਿਆ ਕਿੱਥੋਂ ਸੂਤ ਆਊਗਾ?
ਮੈਂ ਤੁਹਾਡਾ ਮੈਂ ਮੈਂ ਮੇਰੀ ਕੋਈ ਦੁਸ਼ਮਣੀ ਨਹੀਂ ਤੁਹਾਡੇ ਨਾਲ, ਪਰ ਗੱਲ ਇਹ ਵੀ ਬੱਚੇ ਮਾਰਦੇ ਯਾਰ ਆਪਣੇ।
ਅੱਗੇ ਤੋਂ ਮੁੜ ਕੇ ਸ਼ਿਕਾਇਤ ਆ ਗਈ ਸਾਨੂੰ ਕੁਛ ਮਰਜ਼ੀ ਕਰ ਲੈਣ।
ਹਾਂ,
ਅੱਗੇ ਮੁੜ ਕੇ ਉਹ ਸਜ਼ਾ ਸਾਨੂੰ ਦੱਸੂਗੀ ਸਰ।
ਚਲੋ ਮੈਂ ਕਰਦਾ। ਐਡੀਆਂ ਐਡੀਆਂ ਕੋਠੀਆਂ, ਐਡੀਆਂ ਐਡੀਆਂ ਕੋਠੀਆਂ ਕਿ ਸਿੱਧੇ ਕੰਮ ਨਾਲ ਪੈ ਜਾਂਦੀਆਂ? ਪਹਿਲਾਂ ਦੱਸੋ। ਹੈਂ, ਲੋਕਾਂ ਦੇ ਘਰ ਉਜਾੜ ਕੇ ਆਪਾਂ ਕੋਈ ਕੀਤਾ।
ਚਲੋ ਹੁਣ ਮੌਕਾ ਦੇ।
ਮੈਂ ਕਰੂੰਗਾ, ਮੈਂ ਰਿਪੋਰਟ ਲੈ ਲਾਂ, ਫਿਰ ਮੈਂ ਕਰਦਾ।